ਜਿੱਥੇ ਅੱਜ ਪੂਰੇ ਦੇਸ਼ ਵਿੱਚ 26 ਜਨਵਰੀ ਮੌਕੇ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਟਰੈਕਟਰ ਮਾਰਚ ਕੱਢਿਆ ਹੈ ਔਰ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਹੀ ਕਿਸਾਨ ਇਕੱਠੇ ਹੋ ਕੇ ਕਿਸਾਨ ਸੰਯੁਕਤ ਮੋਰਚਾ ਦੇ ਹੇਠਾਂ ਆ ਕੇ ਉਹਨਾਂ ਨੇ ਇੱਥੇ ਮੋਰਚਾ ਲਗਾਇਆ ਹੋਇਆ ਹੈ ਔਰ ਟਰੈਕਟਰ ਮਾਰਚ ਵੱਖ-ਵੱਖ ਜਗ੍ਹਾ ਤੇ ਜਥੇਬੰਦੀਆਂ ਨੇ ਕੱਢੇ ਹਨ, ਤਾਂ ਜੋ ਸਰਕਾਰ ਜਿਹੜੀ ਹੈ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ, ਜਿਹੜੀਆਂ ਮੰਗਾਂ ਨਹੀਂ ਮੰਨ ਰਹੀ, ਉਹ ਉਹਨਾਂ ਨੂੰ ਮੰਗਾਂ ਨੂੰ ਮੰਨ ਲਏ। ਉਹਨਾਂ ਨੇ ਵੱਲੋਂ ਕਹਿਣਾ ਹੈ ਕਿ ਇਹ ਜਿੰਨੀ ਦੇਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਔਰ ਜਿੰਨੀ ਦੇਰ ਮੰਗਾਂ ਸਾਡੀਆਂ ਨਹੀਂ ਮੰਨੀਆਂ ਜਾਣਗੀਆਂ, ਅਸੀਂ ਇੱਦਾਂ ਹੀ ਸੰਘਰਸ਼ ਕਰਦੇ ਰਹਾਂਗੇ। ਉੱਧਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹਨ। ਵੱਖ-ਵੱਖ ਆਗੂਆਂ ਨੇ ਆਪਣੇ ਸ਼ਬਦਾਂ ਦੇ ਵਿੱਚ ਸਰਕਾਰ ਨੂੰ ਕੀ ਤਾੜਨਾ ਕੀਤੀ ਹੈ ਤੇ ਕੀ ਬੇਨਤੀ ਕੀਤੀ ਹੈ, ਆਓ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਕੈਮਰਾ ਸਾਡਾ ਤਸਵੀਰਾਂ ਦਿਖਾਏਗਾ। ਇੱਕ ਬਹੁਤ ਵੱਡਾ ਇਕੱਠ ਜਿਹੜਾ ਆ ਅੱਜ ਛੀਨਾ ਦੇ ਵਿੱਚ ਜਿਹੜਾ ਸੈਲੋ ਬਣਿਆ ਹੈ, ਉਹਨੂੰ ਘੇਰਿਆ ਹੋਇਆ ਹੈ ਔਰ ਬਹੁਤ ਹੀ ਲੰਬੀਆਂ ਕਤਾਰਾਂ ਟਰੈਕਟਰਾਂ ਦੀਆਂ ਦਿਖਾਈ ਦੇ ਰਹੀਆਂ ਹਨ। ਕੈਮਰਾ ਸਾਡਾ ਤੁਹਾਨੂੰ ਤਸਵੀਰਾਂ ਦਿਖਾਏਗਾ।
ਸ਼ਮਸ਼ੇਰ ਸਿੰਘ ਅਠਵਾਲ, ਪ੍ਰਧਾਨ ਕਿਸਾਨ ਯੂਥ ਵਿੰਗ ਪੰਜਾਬ। ਸਰਕਾਰਾਂ ਝੁਕਣਗੀਆਂ, ਸਰਕਾਰਾਂ ਹਾਰਨਗੀਆਂ ਤੇ ਕਿਸਾਨ ਜਿੱਤਣਗੇ। ਇਹ ਤੁਹਾਨੂੰ ਮੈਂ ਅੱਜ ਦਾਅਵਾ ਕਰਦਾ ਵੀ ਕਿਸਾਨ ਜਿੱਤ ਕੇ ਵਾਪਸ ਆਉਣਗੇ ਉੱਥੋਂ।
ਤੇ ਕਿੰਨਾ ਕੁ ਲੰਬਾ ਇਹ ਟਰੈਕਟਰ ਮਾਰਚ ਹੈ, ਕਿੱਥੋਂ ਤੱਕ ਸ਼ੁਰੂ ਕੀਤਾ, ਕਿੱਥੇ ਜਾਏਗਾ?
ਇਹ ਜੀ ਪਿੰਡ ਅਠਵਾਲਾ ਗੇਟ ਬਾਪੂ ਫੌਜਾ ਸਿੰਘ ਫਰੀਡਮ ਫਾਈਟਰ ਤੋਂ ਸਟਾਰਟ ਹੋ ਕੇ ਛੀਨੇ ਜਿਹੜਾ ਸੈਲੋ ਪਲਾਂਟ ਉੱਥੇ ਤੱਕ ਜਾਏਗਾ। ਬਿਲਕੁਲ ਜੀ ਬਿਲਕੁਲ, ਜਿਹੜੀ ਮੀਟਿੰਗ ਰੱਖੀ ਆ ਉਹਦੇ ਵਿੱਚ ਸਰਕਾਰ ਦੇ ਜਿਹੜੇ ਚੀਫ ਸੈਕਟਰੀ ਆਏ ਸੀ, ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲੇ ਕੀਤੇ ਜਾਣਗੇ। ਅਗਰ ਨਹੀਂ ਹੁੰਦੇ ਤੇ ਸਾਡਾ ਜਿਹੜਾ ਮੋਰਚਾ ਵਾ ਨਿਰੰਤਰ ਜਾਰੀ ਚੱਲ ਰਿਹਾ ਵਾ ਤੇ ਵੱਡੀ ਗਿਣਤੀ ਦੇ ਵਿੱਚ ਉੱਥੇ ਕਿਸਾਨ ਵੀ ਆ ਰਹੇ ਨੇ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਛੀਨਾ, ਪ੍ਰਧਾਨ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਅੱਜ ਜੋ ਸਾਡੇ ਜਥੇਬੰਦੀਆਂ ਨੇ ਫੈਸਲਾ ਕੀਤਾ ਸੀ ਵੀ ਜਿੱਥੇ ਜਿੱਥੇ ਮਾਲਜ਼ ਆ, ਬੀਜੇਪੀ ਦਫ਼ਤਰ ਆ ਜਾਂ ਸਾਈਲੋਜ਼ ਆ, ਉਸ ਦੇ ਤਹਿਤ ਅਸੀਂ ਜਿਹੜਾ ਛੀਨਾ ਸੈਲੋ ਪਲਾਂਟ ਆ, ਉਸ ਦੇ ਅੱਗੇ ਟਰੈਕਟਰ ਮਾਰਚ ਪਰੇਡ ਜਿਹੜੀ ਆ, ਤੇ ਤੁਸੀਂ ਵੇਖ ਸਕਦੇ ਜੇ ਘੱਟੋ ਘੱਟ 4-5 ਕਿਲੋਮੀਟਰ ਦੀ ਲਾਈਨ ਲੱਗ ਗਈ ਆ। ਲੋਕਾਂ ਦੇ ਵਿੱਚ ਬੜਾ ਰੋਸ ਆ। ਜਥੇਬੰਦੀਆਂ ਸਾਡੀਆਂ ਵੱਖ-ਵੱਖ ਲੜ ਰਹੀਆਂ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਡੱਲੇਵਾਲ ਸਾਹਿਬ, ਤੇ ਜਿਹੜੀ ਸਰਕਾਰ ਆ ਇਹ ਕੁੰਭਕਰਨੀ ਨੀਂਦ ਸੁੱਤੀ ਆ। ਇਹਨੂੰ ਜਗਾਉਣ ਵਾਸਤੇ ਅਸੀਂ ਸਮੇਂ-ਸਮੇਂ ਤੇ ਪ੍ਰੋਗਰਾਮ ਦੇ ਰਹੇ ਹਾਂ, ਜਿਸ ਦੇ ਤਹਿਤ ਅੱਜ ਟਰੈਕਟਰ ਮਾਰਚ ਸੀ। ਤੇ ਇਹ ਜਿਹੜੀਆਂ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਇੱਕ ਤੇ ਉਹਨਾਂ ਨੇ ਤਰੀਕ ਬੜੀ 14 ਰੱਖ ਲਈ ਜਿਹੜੀ ਆ, ਉਹ ਵੀ ਬੜੀ ਲੇਟ ਆ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਵੀ ਉਹਦੀ ਤਰੀਕ ਜਿਹੜੀ ਆ ਉਹ ਲਾਗੇ ਛੇਤੀ ਕੀਤੀ ਜਾਏ, ਕਿਉਂਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਕੰਟੀਨਿਊ ਚੱਲ ਰਿਹਾ।
ਓਨਲੀ ਮੈਡੀਕਲ ਸਹੂਲਤ ਉਹਨਾਂ ਨੂੰ ਮਿਲ ਰਹੀ ਆ, ਪਰ ਸਰੀਰ ਉਹਨਾਂ ਦਾ ਮਤਲਬ ਕਹਿ ਸਕਦੇ ਹਾਂ ਵੀ ਬਹੁਤ ਵੀਕ ਹੋ ਚੁੱਕਾ। ਸੋ ਅਸੀਂ ਫਿਰ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਆ ਕਿ ਜਿਹੜੀਆਂ ਮੰਗਾਂ ਸਾਨੂੰ ਬਾਰ-ਬਾਰ ਸਾਨੂੰ ਇਦਾਂ ਤੁਸੀਂ ਇਹ ਸੜਕਾਂ ਤੇ ਬਹਿਣ ਲਈ, ਇਹ ਸਾਈਲੋਜ਼ ਬਹਿਣ ਲਈ ਜਾਂ ਸਮੇਂ-ਸਮੇਂ ਤੇ ਪ੍ਰੋਗਰਾਮ ਕਰਨ ਵਾਸਤੇ ਸਾਨੂੰ ਤੁਸੀਂ ਮਜਬੂਰ ਨਾ ਕਰੋ। ਸਾਡੇ ਨਾਲ ਟੇਬਲ ਟਾਕ ਕਰਕੇ ਸਾਡੀਆਂ ਜਾਇਜ਼ ਕਿਸਾਨ ਮਜ਼ਦੂਰਾਂ ਦੀਆਂ ਜਾਇਜ਼ ਮੰਗਾਂ ਵਾ, ਉਹਨੂੰ ਤੁਸੀਂ ਸੁਣ ਕੇ ਤੁਹਾਡਾ ਕੰਮ ਹੈ ਜਿਹੜੀ ਜਨਤਾ ਆਵਾਮ ਆ ਉਹਨਾਂ ਨੂੰ ਸੁਖੀ ਰੱਖਣਾ, ਤੇ ਤੁਸੀਂ ਤੇ ਸਾਡੇ ਨਾਲ ਦੂਸਰੇ ਦੇਸ਼ਾਂ ਨਾਲ ਜਿੱਦਾਂ ਘੁਸਪੈਠੀਆਂ ਜਾਂ ਕੋਈ ਅੱਤਵਾਦ ਸਾਨੂੰ ਤੁਸੀਂ ਕਹੀ ਜਾਂਦੇ ਜੇ, ਇਹੋ ਜਿਹਾ ਵਿਹਾਰ ਕਰ ਰਹੇ ਜੇ। ਤੇ ਇਹ ਜੇ ਲਾਵਾ ਕੱਲ੍ਹ ਨੂੰ ਜ਼ਿਆਦਾ ਫੁੱਟ ਗਿਆ ਤੇ ਬੜੀਆਂ ਬੜੀਆਂ ਸਰਕਾਰਾਂ ਕ੍ਰਾਂਤੀਆਂ ਆਉਂਦੀਆਂ ਵਾ, ਤੇ ਇਹ ਜਿਹੜੀਆਂ ਰੁਲ ਕੇ ਰਹਿ ਜਾਂਦੇ ਹੁੰਦੀਆਂ ਤੁਹਾਡੀਆਂ ਸਰਕਾਰਾਂ ਸਰਕੂਰਾਂ, ਇਹ ਲੁਕ ਲੁਕ ਕੇ ਤੁਹਾਨੂੰ ਜਾਨਾਂ ਬਚਾਉਣੀਆਂ ਪੈਂਦੀਆਂ। ਤੁਹਾਡੇ ਗੁਆਂਢ ਵਿੱਚ ਹੀ ਜਿਹੜੀ ਬੰਗਲਾਦੇਸ਼ 'ਚ ਤਖਤਾ ਪਲਟ ਹੋਇਆ, ਉਹ ਵੀ ਆਣ ਕੇ ਜਿਹੜੀ ਇੱਧਰ ਬੈਠੀ ਉੱਥੋਂ ਦੀ ਜਿਹੜੀ ਰਾਜਾ ਕਹਿ ਸਕਦੇ ਪ੍ਰਧਾਨ ਮੰਤਰੀ ਸੀ। ਤੇ ਅਸੀਂ ਮੋਦੀ ਨੂੰ ਵੀ ਕਹਿਣਾ ਚਾਹੁੰਦੇ ਹਾਂ, ਅਮਿਤ ਸ਼ਾਹ ਨੂੰ, ਕਿ ਤੂੰ ਬਹਿ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਕਰ, ਉਹ ਨਾ ਹੋਏ ਇੱਥੇ ਕੋਈ ਵਿਦਰੋਹ ਹੋ ਜਾਏ, ਜਨਤਾ ਇੰਨੀ ਉਲਟ ਹੋ ਜਾਏ ਕਿ ਤੁਹਾਨੂੰ ਗੱਦੀ ਛੱਡ ਕੇ ਬਾਹਰਲੇ ਦੇਸ਼ਾਂ ਨੂੰ ਭੱਜਣਾ ਪਵੇ।
ਰਣਧੀਰ ਸਿੰਘ ਘੁੰਮਣ, ਜਨਰਲ ਸਕੱਤਰ, ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਅੱਜ ਦਾ ਜਿਹੜਾ ਸਾਡਾ ਇੱਥੇ ਸੈਲੋ ਪਲਾਂਟ ਨੂੰ ਘੇਰਨ ਦਾ ਸੱਦਾ ਸੀਗਾ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਤਕਰੀਬਨ ਪੰਜਾਬ ਦੀਆਂ ਸਾਰੀਆਂ ਫੋਰਮਾਂ ਵੱਲੋਂ ਸਾਂਝਾ ਜਿਹੜਾ ਸੀਗਾ, ਜਿਹੜੇ ਅਡਾਨੀ ਅੰਬਾਨੀਆਂ ਦੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਪਲਾਂਟ ਨੇ ਵੱਡੇ ਲੱਗੇ ਜਾਂ ਅਦਾਰੇ ਨੇ ਵੱਡੇ, ਉਹਨਾਂ ਦੇ ਅੱਗੇ ਆਪਣਾ ਮੁਜ਼ਾਹਰਾ ਕਰਨਾ। ਅਸੀਂ ਟਰੈਕਟਰ ਜਿਹੜੇ ਖੜ੍ਹੇ ਕੀਤੇ ਲਿਆ ਕੇ, ਤੁਸੀਂ ਵੇਖ ਰਹੇ ਹੋ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਇੱਥੇ ਆਏ ਨੇ। ਅਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਹੈ, ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ, ਐਮਐਸਪੀ ਮਿਲ ਰਹੀ ਹੈ, ਪਰ ਹੁਣ ਸਾਡੀ ਮੰਗ ਇਹ ਹੈ ਵੀ ਇਹਨੂੰ ਲੀਗਲ ਕਰਤਾ ਜਾਵੇ ਤਾਂ ਕਿ ਕੋਈ ਆਉਣ ਵਾਲੀ ਸਰਕਾਰ ਵੀ ਜਿਹੜੀ ਅਗਾਂਹ ਉਸ ਨੂੰ ਤੋੜੇ ਨਾ। ਉਹਦੇ ਕਰਕੇ ਜਿਹੜਾ ਸਾਡਾ ਇਹ ਸੰਘਰਸ਼ ਚੱਲ ਰਿਹਾ ਤੇ ਡੱਲੇਵਾਲ ਸਾਹਿਬ ਨੇ ਤਾਂ ਅੱਜ 60 ਦਿਨ ਹੋ ਗਿਆ ਮਰਨ ਵਰਤ ਰੱਖੇ ਨੂੰ। ਉਹਨਾਂ ਦਾ ਜਿਹੜਾ ਮਰਨ ਵਰਤ ਹੈ ਇਸ ਬਜ਼ੁਰਗ ਅਵਸਥਾ ਦੇ ਵਿੱਚ, ਉਹਨਾਂ ਦੇ ਸਰੀਰ ਦੇ ਹਾਲਾਤ ਆਪਾਂ ਸਾਰਿਆਂ ਦੇਖੇ ਆ। ਜੇ ਕਿਤੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਕੁਝ ਹੋ ਗਿਆ ਤੇ ਪੰਜਾਬ ਦੇ ਵਿੱਚ ਬਹੁਤ ਵੱਡੀ ਗੜਬੜ ਵੀ ਹੋ ਸਕਦੀ ਆ। ਅਸੀਂ ਉਸ ਨੂੰ ਰੋਕਣਾ ਚਾਹੁੰਦੇ ਹਾਂ, ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਉਹਨਾਂ ਦੇ ਸੰਘਰਸ਼ ਨੂੰ ਜਿਹੜਾ ਆ ਮਤਲਬ ਜਲਦੀ ਤੋਂ ਜਲਦੀ ਜਿਹੜਾ ਖਤਮ ਕੀਤਾ ਜਾਵੇ ਤੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ, ਮੰਗਾਂ ਦੀ ਪੂਰਤੀ ਕੀਤੀ ਜਾਵੇ।
ਇਹ ਸਿੰਘ ਕੈਲੇ ਕਲਾਂ ਜੀ। ਕਹਿਣਾ ਅਸੀਂ ਸਰਕਾਰ ਨੂੰ ਹੀ ਚਾਹੁੰਦੇ ਹਾਂ, ਸਰਕਾਰ ਨੂੰ ਆਪਾਂ ਪ੍ਰਦਰਸ਼ਨ ਕਰਕੇ ਦੱਸਣਾ ਵੀ ਕਿਸਾਨ ਸਾਡੇ ਤੁਹਾਡੇ ਤੋਂ ਪੂਰੀ ਅਸੀਂ ਦੁਖੀ ਆ ਕਿ ਸਾਡੀਆਂ ਮੰਗਾਂ ਮੰਨੋ, ਨਹੀਂ ਤੇ ਇਦਾਂ ਹੀ ਸੰਘਰਸ਼ ਸਾਡਾ ਜਾਰੀ ਰਹੂਗਾ ਤੇ ਮੰਗਾਂ ਅਸੀਂ ਮਨਾ ਕੇ ਹੀ ਹਟਾਂਗੇ, ਭਾਵੇਂ ਕਿੰਨਾ ਵੀ ਟਾਈਮ ਲੱਗ ਜੇ। ਲੱਗਦਾ ਆਸ ਹੈਗੀ ਹੁਣ ਵੀ ਉਹਨਾਂ ਨੂੰ, ਮੈਨੂੰ ਲੱਗਦਾ ਜੇ ਉਹਨਾਂ ਮੀਟਿੰਗ ਦਿੱਤੀ ਆ ਤੇ ਹੱਲ ਨਿਕਲੂਗਾ, ਜ਼ਰੂਰ ਨਿਕਲੂਗਾ। ਨਹੀਂ ਨਿਕਲਦਾ ਤੇ ਇਦਾਂ ਸੰਘਰਸ਼ ਇੰਨੇ ਚਿਰ ਤੋਂ ਚੱਲਣ ਡਿਆ, 20 ਤੋਂ ਚੱਲ ਰਿਹਾ ਵਾ, ਪਹਿਲਾਂ ਤੋਂ ਚੱਲ ਰਿਹਾ। ਵੈਸੇ ਤੇ ਸਾਡੇ ਵੱਡੇ ਵੀ ਸੰਘਰਸ਼ ਕਰਦੇ ਰਹੇ ਆ, ਅੱਗੇ ਵੀ ਸਾਡਾ ਸੰਘਰਸ਼ ਜਿਹੜਾ ਇਦਾਂ ਜਾਰੀ ਰਹੂਗਾ।
ਮੈਂ ਝਿਰਮਲ ਸਿੰਘ ਬੱਜੂਮਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹੇ ਗੁਰਦਾਸਪੁਰ ਦਾ ਪ੍ਰਧਾਨ। ਅੱਜ ਜਿਹੜਾ ਟਰੈਕਟਰ ਮਾਰਚ ਆ, ਦੋਵਾਂ ਕੋੜਮਾਂ ਵੱਲੋਂ ਫੈਸਲਾ ਕਰਕੇ ਉਲੀਕਿਆ ਗਿਆ ਹੈਗਾ। ਜਿਹੜੇ ਕੋੜਮਾਂ ਵੱਲੋਂ ਜਿਹੜੀਆਂ ਸਾਡੀਆਂ 12 ਮੰਗਾਂ ਪੈਂਡਿੰਗ ਸੀ ਸੈਂਟਰ ਵੱਲ, ਮੋਦੀ ਵੱਲ, ਉਹਦੇ ਵਿਰੋਧ 'ਚ 13 ਫਰਵਰੀ ਨੂੰ ਮੋਰਚਾ ਲੱਗਾ ਹੈਗਾ, ਲਗਾਤਾਰ ਮੋਰਚਾ ਚੱਲਦਾ ਰਿਹਾ ਵਾ। ਉਸ ਤੋਂ ਬਾਅਦ ਥੋੜਾ ਮੋਰਚਾ ਢਿੱਲਾ ਪਿਆ ਤੇ ਸਰਕਾਰ ਵੀ ਢਿੱਲੀ ਪੈ ਗਈ। ਫਿਰ ਸਾਡੇ ਆਗੂਆਂ ਨੇ ਆਪਣੀ ਮੀਟਿੰਗ ਕਰਕੇ ਤੇ ਮੋਰਚੇ ਨੂੰ ਗਰਮ ਕਰਨ ਵਾਸਤੇ ਆਪਣੇ ਡੱਲੇਵਾਲ ਸਾਹਿਬ ਨੇ ਭੁੱਖ ਹੜਤਾਲ ਤੇ ਬਹਿ ਗਏ ਤੇ 6 ਨਵੰਬਰ ਨੂੰ ਜਿਹੜੀ ਆ ਸਾਡਾ ਪੰਧੇਰ ਸਾਹਿਬ ਆ, ਉਹਨਾਂ ਨੇ ਗਾਂਹ ਲੰਘਣ ਦਾ ਫੈਸਲਾ ਕਰ ਲਿਆ। ਲਗਾਤਾਰ ਤਿੰਨ ਜਥੇ ਗਏ ਆ, ਲਗਾਤਾਰ ਸਾਡੇ ਬੰਦੇ ਇਹ ਪਹਿਲੇ ਦਿਨ 180 ਬੰਦੇ ਫੱਟੜ ਹੋਏ ਆ, ਦੂਜੇ ਦਿਨ 70 ਬੰਦੇ ਫੱਟੜ ਹੋਏ ਆ, ਨੌਜਵਾਨ ਵੀ ਫੱਟੜ ਹੋਏ ਆ। ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਭੁੱਖ ਹੜਤਾਲ ਤੇ ਬੈਠੇ ਆ। ਤੋਂ ਬਾਅਦ ਪੰਜਾਬ ਬੰਦ ਦਾ ਸੱਦਾ ਦਿੱਤਾ। 3 ਲੱਖ ਬੰਦਾ ਪੰਜਾਬ ਡੱਲੇਵਾਲ ਦੀ ਕਾਲ ਤੇ ਗਿਆ ਉੱਥੇ। ਪੰਜਾਬ ਬੰਦ ਵੀ ਪੂਰਾ ਆਇਆ। ਸਰਕਾਰਾਂ ਨੂੰ ਐ ਇੱਕ ਵਾਰੀ ਪਿੱਛੇ ਧੱਕਤਾ ਵਾ। ਹੁਣ ਆ ਜਿਹੜਾ ਦੁਬਾਰਾ ਫੈਸਲਾ ਕੀਤਾ ਵਾ, 14 ਦੀ ਮੀਟਿੰਗ ਲਈ ਇਹਨਾਂ ਨੇ। 14 ਦੀ ਮੀਟਿੰਗ ਵਾਸਤੇ ਆ ਇੱਕ ਵੱਡਾ ਫੈਸਲਾ ਕੀਤਾ। ਪੂਰੇ ਭਾਰਤ ਦੇ ਵਿੱਚ ਤਕਰੀਬਨ ਮੇਰੇ ਖਿਆਲ 50 ਲੱਖ ਤੋਂ ਵੱਧ ਟਰੈਕਟਰ ਜਿਹੜੇ ਮਾਰਚ ਕਰਨ ਡਏ ਆ। ਜਿਹੜੇ ਮੋਦੀ ਸਾਹਿਬ ਆ, ਉਹਨਾਂ ਉੱਥੇ ਟੈਂਕਾਂ ਦੀ ਸਲਾਮੀ ਲੈਣੀ ਆ। ਬਾਹਰ ਇਹ ਜਾਣਾ ਵਾ ਵੀ ਮੋਦੀ ਸਾਹਿਬ ਵੇਖੋ ਕਿੱਡਾ ਵਧੀਆ ਮੁਲਕ ਚੱਲਣ ਡਿਆ ਸੰਵਿਧਾਨ ਦੇ ਖਿਲਾਫ। ਇੱਧਰ ਲੋਕਾਂ ਨੇ ਆ ਟਰੈਕਟਰ ਖਲੋਤੇ ਆ, ਇਹ ਜਾਣਾ ਵਾ ਵੀ ਇਹ ਮੋਦੀ ਕੀ ਕਰਨ ਡਿਆ ਵਾ। ਇੱਥੇ ਕੋਈ ਖੁਸ਼ਹਾਲੀ ਨਹੀਂ, ਕੋਈ ਖੁਸ਼ ਨਹੀਂਗਾ, ਇੱਥੇ ਤੇ ਜੰਗਲ ਰਾਜ ਚੱਲਣ ਡਿਆ ਵਾ। ਤੇ ਇਸ ਕਰਕੇ ਆ ਜਿਹੜਾ ਵੱਡਾ ਫੈਸਲਾ ਲੈ ਕੇ ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਮੌਲ ਆ ਜਾਂ ਇਹਨਾਂ ਦੇ ਮੰਤਰੀ ਆ ਜਾਂ ਇਹਨਾਂ ਦੇ ਦਫ਼ਤਰ ਆ, ਕੋਈ ਵੀ ਇਹਨਾਂ ਦਾ ਕਿਤੇ ਵੀ ਹੈਗਾ, ਉੱਥੇ ਸਾਰੇ ਥਾਂ ਤੇ ਵੰਡ ਕੇ ਅਸੀਂ ਵਿਰੋਧ ਕਰਨ ਡਏ ਆ। ਅਗਲਾ ਜਿਹੜਾ ਫੈਸਲਾ ਇਹ ਤੋਂ ਵੀ ਵੱਡਾ ਆਊਗਾ, ਚੜ੍ਹਦੀ ਕਲਾ 'ਚ ਰਹਿਣਗੇ। ਸੰਘਰਸ਼ ਜਿਹੜਾ ਵਾ, ਕੁਛ ਵੀ ਕਿੰਨੀਆਂ ਵੀ ਕੁਰਬਾਨੀਆਂ ਕਰਨੀਆਂ ਪਏ, ਸੰਘਰਸ਼ ਵਾਪਸੀ ਨਹੀਂ ਆ। ਚੜ੍ਹਦੀ ਕਲਾ 'ਚ ਜਿੱਤ ਕੇ ਆਵਾਂਗੇ ਤੇ ਲੋਕਾਂ ਦੀ ਝੋਲੀ 'ਚ ਪਾਵਾਂਗੇ।
ਜੀ 2020 ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਨਾ ਕਰਨ ਦੇ ਵਿਰੋਧ ਵਿੱਚ ਅੱਜ ਡੱਲੇਵਾਲ ਸਾਹਿਬ ਨੂੰ 56 57 ਦਿਨ ਮਰਨ ਵਰਤ ਤੇ ਬੈਠਾ ਹੋਇਆ। ਇਹ ਜਿਹੜਾ ਅੱਜ ਦਾ ਟਰੈਕਟਰ ਮਾਰਚ ਆ, ਇਹ ਸੰਯੁਕਤ ਕਿਸਾਨ ਮੋਰਚੇ ਤੇ ਦੋ ਫੋਰਮਾਂ ਜਿਹੜੀਆਂ ਦੂਜੀਆਂ, ਉਹਨਾਂ ਦੀ ਸਹਿਮਤੀ ਨਾਲ 2 ਘੰਟੇ ਦਾ ਇੱਥੇ ਲਾਇਆ ਹਾਂ। ਇਹ ਪਿੰਡ ਕਲੇਰ ਖੁਰਦ ਵਾ ਜਿੱਥੇ ਲੱਗਾ ਵਾ। ਇਹ ਚੌਂਕ ਆ ਜਿਹੜਾ ਕਾਦੀਆਂ ਤੇ ਡੇਰੇ ਨੂੰ ਜੋੜਦਾ, ਪਠਾਨਕੋਟ ਤੇ ਅੰਮ੍ਰਿਤਸਰ ਨੂੰ ਜੋੜਦਾ ਵਾ। ਸਹੀ ਪੂਰਨ ਹਮਾਇਤ ਆ ਸਾਰੀਆਂ ਜਥੇਬੰਦੀਆਂ ਦੀ ਇਹਦੇ ਵਿੱਚ, ਇਹ ਆਪਣੇ ਟਰੈਕਟਰ ਮਾਰਚ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਤੇ ਇਹ ਦੱਸਣਾ ਚਾਹੁੰਦੇ ਹਾਂ ਕਿ ਤੇਰੀ ਧੌਣ ਤੇ ਗੋਡਾ ਰੱਖ ਕੇ ਅੱਗੇ ਮੰਗਾਂ ਮਨਾਈਆਂ ਸੀ ਤੇ ਹੁਣ ਤੂੰ ਫੇਰ ਬੰਦਾ ਨਹੀਂ ਬਣਦਾ, ਤੇ ਤੂੰ ਜਿਹੜੀਆਂ ਵੀ ਡੱਲੇਵਾਲ ਦੀਆਂ ਜਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਂਝੀਆਂ ਮੰਗਾਂ ਵਾ, ਉਹਨਾਂ ਨੂੰ ਮੰਨ ਲਾ। ਪੰਜਾਬ ਵਿੱਚ, ਦੇਸ਼ ਵਿੱਚ ਸ਼ਾਂਤੀ ਬਣਾ ਕੇ ਰੱਖ। ਸ਼ਾਂਤੀ ਸਭ ਤੋਂ ਵੱਡੀ ਚੀਜ਼ ਆ। ਕਿਤੇ ਉਹ ਗੱਲ ਨਾ ਹੋਏ ਪੰਜਾਬੀਆਂ ਦਾ ਪਾਰਾ ਵੱਧ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹੋਰ।